ਪਰਮ ਸਤਿਕਾਰਯੋਗ, ਬਹੁਤ ਹੀ ਖੂਬਸੂਰਤ, ਬਹੁਤ ਹੀ ਰੌਣਕ ਭਰੇ ਇਸ ਸੱਭਿਆਚਾਰ ਮੇਲੇ 'ਚ ਲਾਲ ਚੰਦ ਯਮਲਾ ਦੀ ਯਾਦ ਵਿੱਚ ਬਹੁਤ ਬਹੁਤ ਸ਼ੁਕਰੀਆ ਜੀ। ਬਹੁਤ ਸਾਡੇ ਕਿਹੜਾ ਟਰੱਕ ਚੱਲਦੇ। ਮੈਂ ਸਾਡੇ ਉਸਤਾਦ ਕਲਾਕਾਰ ਜਿਨ੍ਹਾਂ ਦੁਨੀਆ 'ਚ ਨਾਂ ਕੀਤਾ, ਸ਼੍ਰੀ ਲਾਲ ਚੰਦ ਯਮਲਾ ਦੀ ਯਾਦ ਵਿੱਚ ਐਡਾ ਵਧੀਆ ਪਾਰਕ, ਐਡਾ ਵਧੀਆ ਉਹਨਾਂ ਦਾ ਸਟੈਚੂ, ਉਹਨਾਂ ਦਾ ਬੁੱਤ, ਐਡੀ ਵੱਡੀ ਯਾਦ 'ਚ ਐਡਾ ਵੱਡਾ ਮੇਲਾ ਲਾਉਣ ਵਾਲੇ ਬਲਵਿੰਦਰ ਬਾਵਾ ਜੀ ਦੇ ਸਾਰੇ ਪਰਿਵਾਰ ਨੂੰ, ਉਹਨਾਂ ਸਾਰੇ ਦੋਸਤਾਂ ਨੂੰ, ਵੀਰਾਂ ਨੂੰ, ਰਿਸ਼ਤੇਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਮੈਂ ਪੰਜਾਬ ਦੇ ਸਾਰੇ ਕਲਾਕਾਰਾਂ ਵੱਲੋਂ, ਸਮੂਹ ਕਲਾਕਾਰਾਂ ਵੱਲੋਂ, ਜੋ ਸਾਡੀ ਜਥੇਬੰਦੀ ਪੰਜਾਬ ਕਲਾਕਾਰ ਮੰਚ ਆ, ਉਹਦੇ ਵੱਲੋਂ ਸਾਰੇ ਪਰਿਵਾਰ ਨੂੰ ਕਰੋੜ ਕਰੋੜ ਮੁਬਾਰਕਬਾਦ ਦਿੰਦਾ। ਇੱਕ ਵਾਰੀ ਤਾੜੀਆਂ ਮਾਰ ਦਿਓ, ਕਿਉਂਕਿ ਇਹੀ ਲੋਕ ਨੇ ਜਿਨ੍ਹਾਂ ਦੀ ਬਦੌਲਤ ਕਲਾਕਾਰ ਇਸ ਦੁਨੀਆ ਤੇ ਸਰਵਾਈਵ ਕਰ ਰਹੇ ਨੇ। ਕਿਉਂ ਕਦਰਦਾਨਾਂ ਬਾਅਦ, ਕਦਰਦਾਨਾਂ ਦੇ ਬਗੈਰ ਕਿਸੇ ਹੁਨਰ ਦਾ, ਕਿਸੇ ਕਲਾ ਦਾ ਕੋਈ ਮੁੱਲ ਨਹੀਂ। ਜਿੰਨਾ ਚਿਰ ਉਹਦਾ ਕਲਾਕਾਰ ਦਾ ਕੋਈ ਉਹਦੀ ਇੱਜ਼ਤ ਕਰਨ ਵਾਲਾ, ਉਹਨੂੰ ਮੁਹੱਬਤ ਕਰਨ ਵਾਲਾ, ਉਹਨੂੰ ਪਿਆਰ ਕਰਨ ਵਾਲਾ ਲੋਕ ਨਾ ਹੋਣ। ਮੈਂ ਜਿੰਨੇ ਵੀ ਦੁਨੀਆ 'ਚ ਇੱਥੇ ਬਹੁਤ ਸਾਰੇ ਹੋਰ ਲੋਕ ਬੈਠੇ ਨੇ ਜਿਨ੍ਹਾਂ ਨੇ ਉਹਨਾਂ ਦੇ ਰਿਕਾਰਡ ਸਾਂਭ ਕੇ ਰੱਖੇ ਹੋਏ ਨੇ। ਲਾਲੀ ਜੀ ਬੈਠੇ ਆ, ਹੋਰ ਸਾਡੇ ਬਹੁਤ ਸਾਰੇ ਇੱਥੇ ਮੈਨੂੰ ਫੋਟੋ ਖਿਚਾਈਆਂ ਸੀ, ਮੇਰੇ ਜਿਹੜੇ LP record ਆਏ, ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰ, ਉਹਨਾਂ ਨੇ ਉਹਨਾਂ LP ਰਿਕਾਰਡਾਂ ਦੇ ਨਾਲ ਫੋਟੋ ਖਿਚਾਈ। ਜਿਹੜਾ ਮੇਰਾ ਸਭ ਤੋਂ ਪਹਿਲਾਂ LP record ਹੈ, ਗੀਤਾਂ ਭਰੀ ਕਹਾਣੀ, ਉਹਦੇ ਵਿੱਚ ਮੇਰਾ ਪ੍ਰਿੰਟਡ ਝੱਗਾ ਪਾਇਆ। ਮੈਂ ਉਹਨਾਂ ਨੂੰ ਹੁਣ ਇਹ ਗੱਲ ਦੱਸੀ, ਮੈਂ ਕਿਹਾ ਜਿਹੜਾ ਇਹ ਝੱਗਾ ਪਾਇਆ, ਇਹ ਮੇਰਾ ਝੱਗਾ ਨਹੀਂ, ਇਹ Gurcharn Pohli ਦਾ ਝੱਗਾ ਵਾ। ਉਹਨਾਂ ਦੇ LP record ਦੇ ਉੱਤੇ ਇਸੇ ਝੱਗੇ ਨਾਲ ਫੋਟੋ ਆ। ਤੇ Didar Sandhu ਦਾ ਜਿਹੜਾ ਰਿਕਾਰਡ ਸੀ ਮੇਰਾ ਕੱਲ੍ਹ ਦਾ ਕਾਲਜਾ ਦੁਖਦਾ, ਉਹ ਰਿਕਾਰਡ ਤੇ ਵੀ ਇਸੇ ਝੱਗੇ ਦੀ ਫੋਟੋ ਆ। ਇਹ ਕਿਉਂਕਿ ਯਾਦਾਂ ਮੈਂ ਅੱਜ ਮੈਨੂੰ ਯਾਦ ਆਇਆ ਉਹਨਾਂ ਦੇ Sadiq ਸਾਹਿਬ ਦਾ। ਮੈਂ ਇੱਕ ਪਰੇ ਕਰਕੇ ਪੁੱਛਦਾ ਹੁੰਦਾ, ਇਹ ਉਹਦਾ ਸਗਾ ਭਤੀਜਾ। ਮੈਂ ਕਿਹਾ ਚਾਚਾ ਕਹਾਂਗਾ ਭਤੀਜਾ ਕਰਾਂਗਾ? ਕਹਿੰਦਾ ਜੋ ਲੱਗਦਾ ਉਹਦਾ, ਮੇਰਾ ਤਾਂ ਭਤੀਜਾ ਹੀ ਆ, ਉਹਦਾ ਵੀ ਭਤੀਜਾ ਹੀ ਆ, ਕਿਉਂਕਿ ਸਾਡੇ ਵੱਡੇ ਭਰਾ ਨੇ, ਸਤਿਕਾਰਯੋਗ ਨੇ। Sadiq ਸਾਹਿਬ ਦੀ ਤਾੜੀਆਂ ਮਾਰ ਦਿਓ। ਮੈਂ ਬਾਵਾ ਜੀ ਦੇ ਪਰਿਵਾਰ ਦਾ, Sadiq ਸਾਹਿਬ ਵੱਲੋਂ, ਸੁਖਵਿੰਦਰ ਸੁੱਖੀ ਜੀ ਵੱਲੋਂ, ਪਾਲੀ ਦੇਤਵਾਲੀਆ ਸਾਹਿਬ ਵੱਲੋਂ, ਰਣਜੀਤ ਮਨੀ ਵੱਲੋਂ, ਸੁਖ ਚਮਕੀਲਾ ਜੀ ਵੱਲੋਂ, ਰੇਸ਼ਮ ਜੀ ਵੱਲੋਂ, ਜਿੰਨੇ ਵੀ ਕਲਾਕਾਰ ਤਸ਼ਰੀਫ ਆ, ਸਾਰਿਆਂ ਨੂੰ ਤੁਹਾਡਾ ਕੋਟ ਕੋਟ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ, ਤੁਸੀਂ ਹਮੇਸ਼ਾ ਸਲਾਮਤ ਰਹੋ। ਮੈਂ ਕਿਉਂਕਿ ਇੱਕ ਦੋ ਗੀਤਾਂ ਦੀ ਗੱਲ ਹੈ, ਮੈਂ ਇਹ Nazir Mohd. ਦਾ ਗੀਤ ਵਿੱਚੇ ਰੱਖਿਆ। ਬੱਬੂ ਭੈਣ ਜੀ, ਤੁਸੀਂ ਸਟੇਜ ਸੈਕਟਰੀ ਹੋ, ਇਹਦੀ ਪਰਵਾਹ ਨਹੀਂ ਕਰਦੇ ਆਪਾਂ, ਇਹੋ ਜਿਹੇ ਵੀ ਫਿਰਦੇ ਆ।
ਲਾਲੀ ਬਾਈ ਜੀ ਜਿਹੜੇ, ਜਿਨ੍ਹਾਂ ਨੇ ਰਿਕਾਰਡ ਸਾਂਭੇ ਹੋਏ ਆ, ਇਹਨਾਂ ਨਾਲ ਦੀਆਂ ਤਾੜੀਆਂ ਮਾਰ ਦਿਓ। ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ। ਇੱਕ ਮੇਰਾ ਗੀਤ, ਸਭ ਤੋਂ ਪਹਿਲਾਂ ਜਦੋਂ ਮੈਂ ਗੀਤਕਾਰ ਬਣਿਆ, ਮੈਂ ਬਹੁਤ ਸਾਰੀ ਜਗ੍ਹਾ ਗੀਤ ਲੈ ਕੇ ਫਿਰਦਾ ਰਿਹਾ। ਸਭ ਤੋਂ ਪਹਿਲਾਂ ਮੇਰਾ ਗੀਤ ਜਗਮੋਹਨ ਕੌਰ ਜੀ ਨੇ ਕਰਾਇਆ। ਮੈਂ ਹੁਣ ਵੀ ਕਹਿੰਦਾ ਹੁੰਦਾ, ਜੋ ਮੈਂ ਬਦੌਲਤ, ਮੈਂ ਜਗਮੋਹਨ ਕੌਰ ਜੀ ਦੀ ਬਦੌਲਤ ਹਾਂ। ਇੱਕ ਵਾਰੀ ਉਹਨਾਂ ਦੇ ਨਾਂ ਤਾੜੀਆਂ ਮਾਰ ਦਿਓ। ਸ਼ੁਰੂ ਕਰਦੇ ਹਾਂ, ਸ਼ਾਹਾਂ ਦਾ ਕਰਜ਼ ਬੁਰਾ। ਪਹਿਲਾਂ ਸਪੀਡ ਦੇ ਦਿਓ। ਦਾ ਦਾ ਦਾ। ਅਸੀਂ ਨੰਗਾਂ ਮਲੰਗਾਂ ਦੀ, ਅਸੀਂ ਨੰਗਾਂ ਮਲੰਗਾਂ ਦੀ ਚਾਕਰੀ ਨਹੀਂ ਕੀਤੀ। ਜੇ ਨੌਕਰ ਵੀ ਹੋਏ ਆਂ ਤੇ ਨਵਾਬਾਂ ਦੇ ਹੋਏ ਆਂ। ਅਸੀਂ ਨੰਗਾਂ ਮਲੰਗਾਂ ਦੀ ਚਾਕਰੀ ਨਹੀਂ ਕੀਤੀ। ਜੇ ਨੌਕਰ ਵੀ ਹੋਏ ਆਂ ਤੇ ਨਵਾਬਾਂ ਦੇ ਹੋਏ ਆਂ। ਅਸੀਂ ਕਿੱਕਰਾਂ ਤੇ ਕੰਡਿਆਂ ਦੀ ਰਾਖੀ ਨਹੀਂ ਕੀਤੀ। ਜੇ ਰਾਖੀ ਵੀ ਹੋਏ ਆਂ ਤੇ ਬਾਗਾਂ ਦੇ ਹੋਏ ਆਂ। ਅਸੀਂ ਚੀਲਾਂ, ਅਸੀਂ ਚੀਲਾਂ। ਇਹ ਸੁਰਿੰਦਰ ਦੁੱਗਰੀ ਆ, ਬਾਈ ਅਮਰ ਸਿੰਘ ਚਮਕੀਲੇ ਦੇ। ਇਹਨੇ ਵੀ ਸਾਰੇ ਰਿਕਾਰਡ ਸਾਂਭੇ ਆ। ਇਹਨਾਂ ਨੂੰ ਤਾੜੀਆਂ ਮਾਰੋ ਬਾਬਾ ਵਕੀਲ ਸਾਹਿਬ ਦਾ। ਅਸੀਂ ਚੀਲਾਂ ਤੇ ਕਾਵਾਂ ਦਾ ਸ਼ਿਕਾਰ ਨਹੀਂ ਕੀਤਾ। ਅਸੀਂ ਚੀਲਾਂ ਤੇ ਕਾਵਾਂ ਦਾ ਸ਼ਿਕਾਰ ਨਹੀਂ ਕੀਤਾ। ਜੇ ਸ਼ਿਕਾਰੀ ਵੀ ਹੋਏ ਆਂ ਤੇ ਬਾਜ਼ਾਂ ਦੇ ਹੋਏ ਆਂ। ਅਸੀਂ ਭੱਗੀ ਤੇ ਪੋਸਤੀ ਦੀ ਮਹਿਫਲ ਨਹੀਂ ਕੀਤੀ। ਅਸੀਂ ਭੰਗੀ ਤੇ ਪੋਸਤੀ ਦੀ ਮਹਿਫਲ ਨਹੀਂ ਕੀਤੀ। ਜੇ ਆਦੀ ਵੀ ਹੋਏ ਆਂ ਤੇ ਸ਼ਰਾਬਾਂ ਦੇ ਹੋਏ ਆਂ। ਜੇ ਆਦੀ ਵੀ ਹੋਏ ਆਂ ਤੇ ਸ਼ਰਾਬਾਂ ਦੇ ਹੋਏ ਆਂ। ਸ਼ਾਹਾਂ ਦਾ ਕਰਜ਼ ਬੁਰਾ, ਓਹੋ, ਖਿੱਚ ਕੇ ਮਾਰੋ। ਸ਼ਾਹਾਂ ਦਾ ਕਰਜ਼ ਬੁਰਾ। ਤੂੰ ਆ ਓਏ, ਇੱਧਰ ਫੜਦਾ ਛੱਡੀ ਬੈਠਾ। ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਜਿਗਰ ਦਾ ਦਰਦ ਬੁਰਾ, ਫਕਰ ਦੀ ਮਾਰ ਬੁਰੀ, ਫਕਰ ਦੀ ਮਾਰ ਬੁਰੀ, ਬਗਾਨੀ ਨਾਰ ਬੁਰੀ। ਬਾਬਾ ਜੀ ਬੋਲ। ਬਗਾਨੀ ਨਾਰ ਬੁਰੀ, ਮਿੱਤਰਾਂ ਦੇ ਗਲ ਤੇ ਜੋ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ ਮਾਰ
ਕਰਦਾ।
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ।
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ।
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ।
Nazir ਦੇ ਫਰਲਾ ਛੱਡਿਆ, ਇਸ ਕਰਕੇ ਮੈਂ ਲਿਹਾਜ਼ ਕਰਦਾ ਕਰ ਲਿਆ, ਨਹੀਂ ਮੈਂ ਕੋਰਸ ਹੋਰ ਗਾਉਣ ਲਾ ਲੈਣਾ ਸੀ ਹੁਣ। ਮਾੜੇ ਤੋਂ ਨਾ ਜਾਂਦਾ ਮੋੜਿਆ ਉਧਾਰ ਹੈ, ਮਾੜੇ ਤੋਂ ਨਾ ਜਾਂਦਾ ਮੋੜਿਆ
ਉਧਾਰ ਹੈ,
ਹਰ ਵੇਲੇ ਚੜਿਆ ਰਹਿੰਦਾ
ਬੁਖਾਰ ਹੈ,
ਹਰ ਵੇਲੇ ਚੜਿਆ ਰਹਿੰਦਾ
ਬੁਖਾਰ ਹੈ।
ਸ਼ੌਕਰ ਸਖਤ ਬੁਰਾ, ਸ਼ੌਕਰ ਸਖਤ ਬੁਰਾ, ਹੁੰਦਾ ਉਹ ਵਕਤ ਬੁਰਾ, ਹੁੰਦਾ ਉਹ ਵਕਤ ਬੁਰਾ। ਪੈਸਿਆਂ ਨੂੰ ਸੇਠ ਦਾ ਕੌਆ ਫੜਦਾ, ਪਰ ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ। ਵਾਹਿਗੁਰੂ ਜੀ ਦਾ।
ਇਸ਼ਕ ਦੇ ਰੋਗ ਮਾਰ ਦਿੰਦੇ ਨੇ, ਇਸ਼ਕ ਦੇ ਰੋਗ ਮਾਰ ਦਿੰਦੇ ਨੇ, ਪਿਆਰ ਦੀ ਸੋਗ ਮਾਰ ਦਿੰਦੇ ਨੇ। ਆਦਮੀ ਖੁਦ ਬਖੁਦ ਨਹੀਂ ਮਰਦਾ, ਆਦਮੀ ਖੁਦ ਬਖੁਦ ਨਹੀਂ ਮਰਦਾ, ਮਿਹਰਬਾਨ ਦੋਸਤ ਮਾਰ ਦਿੰਦੇ ਨੇ। ਬਹੁਤ ਬਹੁਤ ਮਿਹਰਬਾਨੀ ਜੀ। ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਮਾਰੇ ਹੋਏ ਸੋਹਣੀਆਂ ਨਾਰਾਂ ਦੇ ਪਿਆਰ ਦੇ, ਪੁੱਤ ਸਰਦਾਰਾਂ ਤੇ ਕਈ ਮੱਝਾਂ ਚਾਰਦੇ, ਪੁੱਤ ਸਰਦਾਰਾਂ ਤੇ ਕਈ
ਮੱਝਾਂ ਚਾਰਦੇ,
ਪੁੱਤ ਸਰਦਾਰਾਂ ਤੇ ਕਈ
ਮੱਝਾਂ ਚਾਰਦੇ।
ਬੁੱਧੀ ਹਾਰ ਬੁਰੀ, ਬੁੱਧੀ ਹਾਰ ਬੁਰੀ, ਅੱਖ ਦੀ ਮਾਰ ਬੁਰੀ, ਅੱਖ ਦੀ ਮਾਰ ਬੁਰੀ, ਧੱਕੇ ਭਾਗਾਂ ਵਾਲਾ ਕੋਈ ਨੂੰ ਜਰਦਾ, ਪਰ ਸਭ ਤੋਂ ਬੁਰਾ ਜੋ
ਯਾਰ ਮਾਰ, ਯਾਰ ਮਾਰ ਕਰਦਾ, ਯਾਰ ਮਾਰ।
ਪੁੱਤ, ਪੁੱਤ, ਰਾਜ ਮੇਰੇ ਨਾਲ ਹੀ ਜਾਣਾ। ਸਭ ਤੋਂ ਬੁਰਾ ਜੋ ਯਾਰ,
ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ। ਹੋਏ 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 ਹੋਏ, ਜਿਉਂਦੇ ਰਹੋ ਮੁੰਡਿਓ, ਸ਼ਾਬਾਸ਼, ਕਿਆ ਬਾਤ ਹੈ ਜੀ, ਵਾਹ ਵੀ ਧਰਮਕੋਟ ਵਾਲਿਓ।
ਸੁੱਖ ਚਮਕੀਲਾ ਬੈਠਾ, ਸੁੱਖ ਨੇ ਵੀ ਜਗਮੋਹਨ ਕੌਰ ਜੀ ਦੀ ਸਟੇਜ ਤੇ ਬਹੁਤ ਸਾਥ ਦਿੱਤਾ। ਜਗਮੋਹਨ ਕੌਰ ਜੀ ਇੱਕ ਸਟੇਜ ਤੇ ਸ਼ੇਰ ਕਹਿੰਦੇ ਹੋਏ ਸੁਣਾ ਸਾਹਿਬ।
ਸੁੱਖ ਬਾਈ ਜੀ, ਮੇਰੀ ਵੀ ਸਿੱਧੇ ਸਾਹਿਬ ਨਾਲ ਪਿੱਠ ਲੱਗਦੀ ਆ।
ਇਹ ਕੰਜਰ ਇੱਥੇ ਆਪਦੀ ਦੁਕਾਨ ਖੋਲ ਕੇ ਬਹਿ ਜਾਂਦਾ। ਅਜੇ ਮੈਨੂੰ ਸੌਦਾ ਵੇਚ ਲੈਣ ਦੇ ਪਿਓ ਦਾ ਪੁੱਤ। ਜਗਮੋਹਨ ਕੌਰ ਜੀ ਇੱਕ ਸ਼ੇਰ ਕਹਿੰਦੇ ਹੁੰਦੇ ਸੀ ਜਿਹੜਾ ਸਭ ਤੋਂ ਖੂਬਸੂਰਤ ਸੀ। ਉਹ ਕਹਿੰਦੇ ਸੀ, "ज़िंदगी में चाहे जोश न हो, जिंदगी में चाहे जोश न हो, बात करने की चाहे होश न हो, लाख गुनाह हो आदमी में, लाख गुनाह हो आदमी में, पर आदमी एहसान फरामोश न हो। तेरी डोली उठी, मेरे जनाजा उठा, तेरी डोली उठी, मेरा जनाजा उठा, चार तेरे भी थे, चार मेरे भी थे, फूल तुझ पे भी थे, फूल मुझ पे भी थे।
लाल तुझ पे भी थे, लाल मुझ पे भी थे, रोते तेरे भी थे, रोते मेरे भी थे, पर तुझ में और मुझ में फर्क इतना था ऐ नाज़नीं, तू जहां में आ रही थी, मैं जहां से जा रहा था। ਸੁਣਾ ਸਾਹਿਬ। ਡੁੱਬੇ ਨਾ ਕਿਤੇ ਵੀ ਸੰਤਾਂ ਦਾ ਧਾਰਿਆ, ਡੁੱਬੇ ਨਾ ਕਿਤੇ ਵੀ ਸੰਤਾਂ ਦਾ ਧਾਰਿਆ, ਭੱਜੇ ਨਾ ਧੁਰੋਂ ਕੋਈ ਸਾਧਾਂ ਦਾ ਮਾਰਿਆ, ਭੱਜੇ ਨਾ ਧੁਰੋਂ ਕੋਈ ਸਾਧਾਂ ਦਾ
ਮਾਰਿਆ।
ਪੁੱਤਰ ਆਜ਼ਾਦ ਬੁਰਾ, ਪੁੱਤਰ ਆਜ਼ਾਦ ਬੁਰਾ, ਗੁੱਸੇ ਵਿੱਚ ਸਾਧ ਬੁਰਾ, ਗੁੱਸੇ ਵਿੱਚ ਸਾਧ ਬੁਰਾ, ਉਸ ਵੇਲੇ ਸਾਧ ਕੋਲ ਰੱਬ ਡਰਦਾ, ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ,
ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ।
ਜਦੋਂ ਮੈਂ ਆਇਆ, ਮੈਨੂੰ ਬਾਬਾ ਜੀ ਕਹਿੰਦੇ, ਕਹਿੰਦੇ ਸਾਡੀ ਸਟੇਜ ਤੇ ਬੰਦਾ ਕੋਈ ਨੱਚਦਾ ਨਹੀਂ ਗਾ। ਮੈਂ ਕਿਹਾ ਕਲਾਕਾਰ ਨੂੰ ਤਾਂ ਮਾੜਾ ਮੋਟਾ ਹਿਲਜੁਲ ਕਰਨੀ ਪੈਂਦੀ ਹੈ, ਇੰਨਾ ਨਾ ਬ੍ਰੇਕ ਲਾਇਆ ਕਰੋ। ਜਦੋਂ ਇੱਥੇ ਇੱਕ ਚਾਦਰੇ ਵਾਲਾ ਬਾਈ ਨੱਚਿਆ, ਮੈਂ ਕਿਹਾ ਹੁਣ ਨਹੀਂ ਮੈਂ ਰੁਕਦਾ, ਮੈਂ ਨੱਚਦਾ ਬੰਦਾ ਦੇਖ ਲਿਆ। ਉਹ ਮੈਂ ਤਾਂ ਫਾਉਲ ਕੀਤਾ ਨਹੀਂ, ਫਾਉਲ ਤਾਂ ਪਹਿਲਾਂ ਹੋ ਗਿਆ, ਮੈਂ ਤਾਂ ਵਿੱਚ ਹਿੱਸਾ ਪਾਉਣ ਲੱਗਿਆ ਆਪਦਾ। ਇੱਕ ਦਿਨ ਮੈਂ Sadiq ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਜਦੋਂ ਆਪਾਂ ਗਾਉਂਦੇ ਹੁੰਦੇ ਸੀ, ਲੋਕੀ ਪਿਆਰ ਨਾਲ ਸੁਣਦੇ ਸੀ। ਆਹ ਜਿਹੜੇ ਵਿਆਹ ਜਾਈਦਾ, ਢੋਲਕੜਾ ਪੈਂਦਾ, ਪਤਾ ਨਹੀਂ ਲੱਗਦਾ ਵੀ ਕਿਹੜਾ ਗਾਉਣ ਵਾਲਾ, ਕਿਹੜਾ ਨੱਚਣ ਵਾਲਾ। ਮੈਨੂੰ ਕਹਿੰਦਾ ਤੂੰ ਕਿਉਂ ਫਿਕਰ ਕਰਦਾ? ਮੈਂ ਕਿਹਾ ਜੀ ਕੀ ਗੱਲ? ਕਹਿੰਦਾ ਜਿਹੋ ਜਿਹੇ ਮਰਨ ਵਾਲੇ, ਉਹੋ ਜਿਹੇ ਚੱਕਣ ਵਾਲੇ, ਤੂੰ ਦੇਖੀ ਜਾਇਆ ਕਰ। ਮੈਂ ਘੜੀ ਘੜੀ ਦੇਖੀ ਜਾਂਦਾ ਵੀ ਰਿਦਮ ਕਿਉਂ ਘੱਟ ਆ। ਐਕਚੁਅਲੀ ਢੋਲ ਨਹੀਂ ਇਹਨਾਂ ਨੇ ਸੱਦਿਆ ਵੀ ਲੋਕੀ ਨੱਚ ਨਾ ਪੈਣ ਕਿਤੇ। ਅਗਲੀ ਵਾਰ ਢੋਲ ਮੈਂ ਲੈ ਕੇ ਆਊਂਗਾ, ਰੋਕ ਕੇ ਦਿਖਾਇਓ ਏ। ਚਾਦਰੇ ਵਾਲਾ ਨਹੀਂ ਸੰਦੀਲਾ ਭੁੱਲਦਾ, ਧਾਂਦਰੇ ਦੇ ਵਾਲਾ ਨਹੀਂ ਸੰਦੀਲਾ ਭੁੱਲਦਾ, ਸੱਜਣਾਂ ਦਾ ਪਿਆਰ ਜਿਹਦੇ ਨਾਲ ਤੁਲਦਾ,
ਸੱਜਣਾਂ ਦਾ ਪਿਆਰ ਜਿਹਦੇ ਨਾਲ ਤੁਲਦਾ।
ਯਾਰ ਦੀ ਤਰੱਕੀ ਵੇਖ ਜਿਹੜਾ ਸੜਦਾ, ਸਭ ਤੋਂ ਬੁਰਾ ਜੋ ਯਾਰ
ਮਾਰ ਕਰਦਾ।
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 ਤਾੜੀਆਂ ਮਾਰ ਦਿਓ, ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਇਹਨੇ ਤੇ
पैसा कहाँ बनेगा?
ਭਾਜੀ ਨੇ ਅੱਜ ਤੱਕ ਜਿੰਨੇ ਵੀ ਲੋਕ ਰਿਕਾਰਡਡ ਹੋਈ ਆ, ਸਾਰਿਆਂ ਦੇ ਰਿਕਾਰਡ ਸਾਂਭ ਕੇ ਰੱਖੇ ਨੇ। ਤਾੜੀਆਂ ਮਾਰ ਦਿਓ ਉਹਨਾਂ ਦੇ ਦੋਸਤ ਦੀਆਂ। ਮੈਨੂੰ ਇੱਥੇ ਬਹੁਤ ਖੁਸ਼ੀ ਹੈ ਵੀ ਜਿਵੇਂ
ਜੀ, ਜੀ।
ਸ਼ਿੰਦਾ ਜੀ ਕਹਿੰਦੇ ਜੀ ਮੈਨੂੰ ਹੱਥ ਲਾਇਆ, ਮੈਂ ਦੁਬਾਰਾ ਫੇਰ ਸ਼ੁਰੂ ਹੋ ਜੂ, ਮੈਂ ਦੁਬਾਰਾ ਫੇਰ ਸ਼ੁਰੂ ਹੋ ਜਾਊਂਗਾ। ਨਹੀਂ, ਹੱਸਦੇ ਸਾਰੇ ਮੇਰੇ ਭਰਾ ਨੇ, ਸਾਡੀਆਂ ਭੈਣਾਂ ਨੇ, ਸਾਰਿਆਂ ਨੇ ਹਾਜ਼ਰੀ ਲਾਉਣੀ ਆ। ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ, ਕਿਉਂਕਿ ਕਲਾਕਾਰ ਦਾ ਹੁੰਦਾ, ਬਹੁਤ ਸਾਰੇ ਕਲਾਕਾਰ ਨੂੰ ਗੀਤ ਗਾਉਣੇ ਹੁੰਦੇ ਆ, ਕਈ ਦਿਲ 'ਚ ਦਿਮਾਗ 'ਚ ਕਈ ਨਵੇਂ ਗੀਤ ਮੈਂ ਜਿਹੜੇ ਲਿਖੇ ਨੇ। ਮੈਂ ਹੁਣੇ ਇੱਕ ਰਾਹ ਥੋੜ੍ਹੇ ਜਿਹੇ ਗੀਤ ਲਿਖਿਆ ਬਈ ਬੰਦੇ ਨੂੰ ਸਬਰ ਸੰਤੋਖ ਚਾਹੀਦਾ। ਕਹਿੰਦਾ ਬੰਦਾ ਰੱਜਦਾ ਉਦੋਂ ਜਦੋਂ ਸਬਰ ਆ ਜਾਵੇ। ਸਰਾਂ ਸਾਹਿਬ, ਬੰਦਾ ਰੱਜਦਾ ਉਦੋਂ ਜਦੋਂ ਸਬਰ ਆ ਜਾਵੇ, ਜਾਂ ਹਰ ਕੋਈ ਰੱਜ ਜਾਂਦਾ ਵਾ ਜਦੋਂ ਕਬਰ ਆ ਜਾਵੇ। ਕਬਰ ਦੇ ਵਿੱਚ ਹਰ ਇੱਕ ਨੇ ਰੱਜ ਜਾਣਾ। ਜਿੱਦਣ ਕਬਰ ਚਲੇ ਗਿਆ, ਜਿੰਨਾ ਮਰਜ਼ੀ ਭੁੱਖਾ ਵਾ, ਲੱਖਾਂ ਮਾਰਦਾ ਪਾਪ, ਲੱਖਾਂ ਮਾਰਦਾ ਠੱਗੀਆਂ, ਜਿਹੜੀਆਂ ਭੁੱਖੀਆਂ ਨੀਤਾਂ ਕਦੇ ਵੀ ਨਹੀਂ ਰੱਜੀਆਂ। ਜਿਹੜਾ ਆਖਰੀ ਡਰਾਂ, ਜਿੱਥੇ ਆਖਰੀ ਮੰਜ਼ਿਲ ਉਹ ਨਗਰ ਆ ਜਾਵੇ, ਬੰਦਾ ਰੱਜਦਾ ਜਦੋਂ ਸਬਰ ਆ ਜਾਵੇ। ਸਾਰੇ ਸਬਰ ਸੰਤੋਖ ਨਾਲ ਜ਼ਿੰਦਗੀ 'ਚ ਬੜਾ ਗਾਇਆ, ਹਾਜ਼ਰੀ ਲਵਾਈ ਹੈ। ਬਹੁਤ ਸਾਰੇ ਕਲਾਕਾਰ ਸ਼ੁਕਰਗੁਜ਼ਾਰ। ਮੇਰਾ ਜੀ ਕਰਦਾ ਸੀ ਕਿਉਂਕਿ ਮੈਨੂੰ ਗਾਉਣ ਦਾ ਸ਼ੌਕ ਹੈ ਬੀਬੀਆਂ ਨਾਲ, ਬੀਬੀਆਂ ਨਾਲ ਇੱਥੇ ਮੰਜੂ ਨਾਲ ਮੈਂ ਗਾਉਣ ਨੂੰ ਜੀ ਕਰਦਾ ਸੀ। ਮੈਂ ਕਿਹਾ ਸਾਲਾ ਇਹ ਨਜ਼ੀਰ ਬੜਾ ਦਿਲ ਦਾ ਹੋਰ ਤਰ੍ਹਾਂ ਦਾ ਬੰਦਾ, ਵਿਚਾਰੀ ਕੁੜੀ ਨੂੰ ਕਹੂਗਾ ਵੀ ਤੂੰ ਉਹਦੇ ਨਾਲ ਕਿਉਂ ਗਾਇਆ। ਨਹੀਂ, ਮੈਂ ਗਾਉਂਦਾ ਨਹੀਂ ਪੁੱਤ, ਮੈਂ ਗਾਉਂਦਾ ਨਹੀਂ। ਨਹੀਂ, ਮੈਂ ਰੱਜਿਆ ਪਿਆ ਪੁੱਤ ਮੇਰੀ, ਮੈਂ ਸਬਰ ਸੰਤੋਖ ਵਾਲਾ ਬੰਦਾ, ਗਾਉਂਦਾ ਨਹੀਂ। ਮੈਂ ਬੱਬੂ ਨਾਲ ਗਾ ਲੂੰਗਾ, ਉਹਦੇ ਨਾਲ ਨਹੀਂ ਗਾਉਂਦਾ। ਨਹੀਂ, ਉਹਦੇ ਨਾਲ ਨਹੀਂ ਗਾਉਂਦਾ ਮੈਂ। ਮੈਂ ਹਲਕੇ ਹੋਏ। ਤਾੜੀਆਂ ਮਾਰ ਦਿਓ। ਸਾਡੇ ਮੋਹਣੀ ਰਸੀਲਾ ਜੀ ਸਾਡੇ ਸਤਿਕਾਰਯੋਗ ਵੀਰ ਨੇ, ਜ਼ੋਰਦਾਰ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਉਹਨਾਂ ਵਾਸਤੇ। ਪੰਜਾਬ ਦੇ ਸਭ ਤੋਂ ਪ੍ਰਮੁੱਖ ਕਲਾਕਾਰ ਮੋਹਣੀ ਰਸੀਲਾ ਜੀ, ਜਿਨ੍ਹਾਂ ਨੇ ਚੱਲੀਏ ਮਸ਼ੀਰੋ ਮੁਕਲਾਵੇ, ਊਜਾ ਸਾਹਿਬ ਦੀ ਹਿੱਟ ਗਾਣਾ ਹੋਇਆ ਪੰਜਾਬ ਦਿੱਤਾ, ਬਹੁਤ ਸਾਰੇ ਗੀਤ ਦਿੱਤੇ। ਇਹ ਵੀ ਮੇਰੇ ਤੇ ਪਰਚਾ ਕਰਾਉਣ ਨੂੰ ਫਿਰਦੇ ਆ, ਕਹਿੰਦੇ ਸਾਨੂੰ ਗੀਤ ਨਹੀਂ ਦਿੱਤਾ। ਮੈਂ ਕਿਹਾ ਮੈਂ ਤੇ ਸਾਡਾ ਕੀ ਹੁੰਦਾ, ਅਸੀਂ ਤਾਂ ਊਂ ਹੀ ਡਰ ਜਾਂਦੇ ਆ, ਸਭ ਕੇ ਡਰਦੇ, ਪਰਚੇ ਦੀ ਕੋਈ ਲੋੜ ਨਹੀਂ। ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।